ਨੂੰ ਪਾਗਲ ਕੀਤਾ, ਅਸੀਂ ਨਾ ਜਿਉਂਦੇ ਨਾ ਮੋਏ। ਸਾਡੇ ਨਾਲ ਜੋ ਹੋਈ ਵਰਨੇ, ਉਹ ਕਿਸੇ ਨਾਲ ਨਾ। ਹੱਥਾਂ ਨੂੰ ਮਹਿੰਦੀ, ਉਹ ਮਹਿੰਦੀ ਨੀ ਮਹਿੰਦੀ, ਹੱਥਾਂ ਨੂੰ ਮਹਿੰਦੀ ਫੇਰ ਨਾ ਲਵੀਂ, ਹੱਥਾਂ ਨੂੰ ਮਹਿੰਦੀ ਫੇਰ ਨਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ।
ਹਾਂਜੀ ਡਾਕਟਰ ਸਾਹਿਬ, ਅੱਜ ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਅੱਜ ਗੁਰੂ ਨਾਨਕ ਦੇਵ ਭਵਨ ਵਿਖੇ ਧੀਆਂ ਦਾ ਤੀਹਵਾਂ ਲੋਹੜੀ ਮੇਲਾ ਬੜੀਆਂ ਖੁਸ਼ੀਆਂ ਤੇ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ। ਅੱਜ ਤੋਂ ਤੀਹ ਵਰ੍ਹੇ ਪਹਿਲਾਂ ਮੁੱਲਾਂਪੁਰ ਦਾਖਾ ਵਿਖੇ ਇਹ ਪਹਿਲਾ ਲੋਹੜੀ ਮੇਲਾ ਮਨਾਉਣਾ ਸ਼ੁਰੂ ਕੀਤਾ ਸੀ, ਕਿਉਂਕਿ ਆਮ ਤੌਰ ਤੇ ਸਮਾਜ ਵਿੱਚ ਲੋਕ ਲੜਕਿਆਂ ਦੀ ਲੋਹੜੀ ਮਨਾਉਂਦੇ ਸੀ, ਲੜਕੀਆਂ ਦੀ ਲੋਹੜੀ ਨਹੀਂ ਸੀ ਮਨਾਈ ਜਾਂਦੀ। ਲੜਕੀ ਔਰ ਲੜਕੇ ਦੀ ਵਿੱਚ ਕੋਈ ਅੱਜ ਕੱਲ੍ਹ ਫਰਕ ਨਹੀਂ ਸਮਝਿਆ ਜਾਂਦਾ। ਮਾਪੇ ਵੀ ਬੜੇ ਸਿਆਣੇ ਹੋ ਚੁੱਕੇ ਨੇ ਔਰ ਧੀਆਂ ਜਿਨ੍ਹਾਂ ਨੇ ਹਰ ਖੇਤਰ ਵਿੱਚ, ਸਿੱਖਿਆ ਦੇ ਖੇਤਰ ਵਿੱਚ, ਖੇਡਾਂ ਦੇ ਖੇਤਰ ਵਿੱਚ, ਪੁਲਾੜ ਦੇ ਖੇਤਰ ਵਿੱਚ, ਔਰ ਮੈਂ ਸਮਝਦਾ ਕਿ ਹਰ ਖੇਤਰ ਵਿੱਚ ਧੀਆਂ ਜਿਹੜੀਆਂ ਨੇ ਉਹ ਲੜਕਿਆਂ ਨਾਲੋਂ ਅੱਗੇ ਉਹਨਾਂ ਨੇ ਰੋਲ ਕੀਤਾ ਔਰ ਨਾਮਣਾ ਖੱਟਿਆ। ਔਰ ਜਿਹੜੀਆਂ ਧੀਆਂ ਦੀ ਲੋਹੜੀ, ਇਹ ਜਿਹੜੀ ਤੀਹਵਾਂ ਲੋਹੜੀ ਮੇਲਾ ਮਨਾਇਆ ਜਾ ਰਿਹਾ, ਇਹਦੇ ਵਿੱਚ ਮੈਂ ਸਮਝਦਾ ਕਿ ਜਿਹੜੀਆਂ ਪਹਿਲੀ ਤੀਹ ਸਾਲ ਲੋਹੜੀ ਮਨਾਈ ਗਈ ਸੀ, ਉਹ ਕੁੜੀਆਂ ਵੀ ਜਿਹੜੀਆਂ ਨੇ ਅੱਜ ਉਹ ਆਪਣੇ ਬੱਚਿਆਂ ਦੀਆਂ ਮਾਵਾਂ ਬਣ ਗਈਆਂ ਔਰ ਉਹਨਾਂ ਦੀ ਵੀ ਸ਼ਮੂਲੀਅਤ ਹੋਈ ਆ। ਦਾਦੇ, ਦਾਦੀ, ਨਾਨੇ, ਨਾਨੀ, ਦਾਦੀਆਂ, ਨਾਨੀਆਂ, ਮਾਵਾਂ, ਉਹ ਸਾਰੀਆਂ ਇਸ ਲੋਹੜੀ ਮੇਲੇ 'ਚ ਸ਼ਮੂਲੀਅਤ ਕਰਦੀਆਂ ਨੇ। ਕੇ ਕੇ ਬਾਵਾ ਜੀ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਯਾਦ ਕਰਦੇ ਨੇ, ਉੱਥੇ ਇਹ ਜਿਹੜਾ ਧੀਆਂ ਦਾ ਲੋਹੜੀ ਮੇਲਾ, ਇਹਨਾਂ ਨੇ ਇੱਕ ਬੜੀ ਵਿਲੱਖਣ ਗੱਲ ਕੀਤੀ ਸੀ। ਔਰ ਲਗਾਤਾਰ ਜਦੋਂ ਕੋਵਿਡ ਆਇਆ ਸੀ, ਉਹ ਸਾਲ ਦੋ ਸਾਲ ਲੋਹੜੀ ਮੇਲਾ ਨਹੀਂ ਲੱਗ ਸਕਿਆ ਕਿਉਂਕਿ ਹਾਲਾਤ ਹੀ ਇਸ ਤਰ੍ਹਾਂ ਦੇ ਸਨ। ਵੈਸੇ ਹਰ ਸਾਲ ਜਿਹੜਾ ਇਹਦੇ ਵਿੱਚ ਮੈਂ ਸਮਝਦਾ ਜਿਹੜੇ ਦਾਨੀ ਸੱਜਣ ਨੇ, ਉਹ ਵੀ ਆਪਣੇ ਬੱਚਿਆਂ ਨੂੰ ਜਿਹੜਾ ਸ਼ਗਨ ਦਿੱਤਾ ਜਾਂਦਾ, ਸੂਟ ਦਿੱਤੇ ਜਾਂਦੇ ਨੇ, ਖਿਡੌਣੇ ਦਿੱਤੇ ਜਾਂਦੇ ਨੇ, ਸ਼ਾਲ ਦਿੱਤੇ ਜਾਂਦੇ ਨੇ, ਉਹ ਬੜੀ ਸ਼ਰਧਾ ਤੇ ਸਤਿਕਾਰ ਨਾਲ ਆਪਣਾ ਯੋਗਦਾਨ ਪਾਉਂਦੇ ਨੇ। ਸੋ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਇਹ ਜਿਹੜਾ ਲੋਹੜੀ ਦਾ ਮੇਲਾ ਮਨਾਇਆ ਜਾਇਆ ਕਰੇਗਾ ਔਰ ਜਿਉਂ-ਜਿਉਂ ਮੇਲਾ ਪੁਰਾਣਾ ਹੁੰਦਾ ਜਾ ਰਿਹਾ, ਤਿਉਂ-ਤਿਉਂ ਇਸ ਮੇਲੇ ਵਿੱਚ ਲੋਕਾਂ ਦੀ ਸ਼ਮੂਲੀਅਤ ਵੱਧਦੀ ਹੈ। ਸੋ ਮੈਂ ਅੱਜ ਦੇ ਇਸ ਲੋਹੜੀ ਮੇਲੇ ਤੇ ਸਾਰਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਅਸੀਂ ਧੀਆਂ ਦੀ ਲੋਹੜੀ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਰਹੇ ਹਾਂ ਜਿੱਥੇ ਤੇਰਾਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਅਤੇ ਉੱਥੇ ਉਹਨਾਂ ਦੇ ਵਿੱਚ ਇੱਕ ਵਿਸ਼ੇਸ਼ ਤੌਰ ਤੇ ਸ਼ਰਵਣ ਬੇਟਾ, ਛੋਟਾ ਜਿਹਾ ਬੇਟਾ ਫਿਰੋਜ਼ਪੁਰ ਜ਼ਿਲ੍ਹੇ ਦਾ, ਇਹ ਅਰਜਨ ਨੇ ਲੱਭਿਆ ਤੇ ਰਾਸ਼ਟਰਪਤੀ ਅਵਾਰਡ ਮਿਲਿਆ ਇਸ ਬੱਚੇ ਨੂੰ। ਬਹੁਤ ਵੱਡੀ ਗੱਲ ਆ, ਬੜੀ ਖੁਸ਼ੀ ਦੀ ਗੱਲ ਹੈ ਤੇ ਅੱਜ ਇਹ ਬੱਚਾ ਸਾਡੇ ਵਿੱਚ ਹੈ। ਤੁਸੀਂ ਇਹ ਬੱਚੇ ਦੀ ਸੇਵਾ, ਦੇਸ਼ ਭਗਤੀ, ਸੱਚੀ ਸੁੱਚੀ ਭਾਵਨਾ, ਉਹਨੂੰ ਸਲੂਟ ਕਰਦੇ ਆ, ਕਿਉਂਕਿ ਇੰਨੀ ਉਮਰ ਦੇ ਵਿੱਚ ਇਹ ਹੋਣਾ ਕਿ ਆਰਮੀ ਵਾਲਿਆਂ ਲਈ, ਉਹਨਾਂ ਲਈ ਲੱਸੀ ਲਿਜਾ ਰਿਹਾ, ਚਾਹ ਲਿਜਾ ਰਿਹਾ, ਦੁੱਧ ਲਿਜਾ ਰਿਹਾ, ਰੋਟੀ ਲਿਜਾ ਰਿਹਾ, ਉਹਨਾਂ ਦੀ ਸੇਵਾ ਕਰ ਰਿਹਾ। ਇਸ ਉਮਰ ਦੇ ਵਿੱਚ ਬੱਚਾ, ਇਹ ਬੱਚਾ ਇੱਕ ਸਿੱਖਿਆ ਦੇ ਰਿਹਾ, ਇਹ ਸਾਨੂੰ ਸਬਕ ਸਿਖਾ ਰਿਹਾ, ਸਮਾਜ ਨੂੰ ਸਿਖਾ ਰਿਹਾ, ਆਪਣੇ ਨਾਲ ਦੇ ਬੱਚਿਆਂ ਨੂੰ ਸਿਖਾ ਰਿਹਾ ਕਿ ਸਾਡੇ ਅੰਦਰ ਦੇਸ਼ ਪਿਆਰ ਦੀ, ਦੇਸ਼ ਭਗਤੀ ਦੀ ਭਾਵਨਾ ਹੋਣੀ ਚਾਹੀਦੀ ਹੈ। ਅੱਜ ਇਸ ਲੋਹੜੀ ਮੇਲੇ ਤੇ ਜਿੱਥੇ ਰਾਣਾ ਝਾਂਡੇ ਜੀ ਸਾਡੇ ਲੰਗਰ ਦਾ, ਚਾਹ ਦਾ ਸਾਰਾ ਪ੍ਰਬੰਧ ਕੀਤਾ, ਉੱਥੇ ਅੱਜ ਸਵਾ ਸੌ ਬੱਚੀਆਂ ਦਾ, ਹਾਂ, ਸਮਿਤ ਜਿੰਦਲ ਵੀ ਆਰ ਐਸ, ਦੇਖਿਓ ਜਿਹੜੇ ਬੰਦੇ ਸਰਪ੍ਰਸਤੀ ਦਿੰਦੇ ਨੇ ਮੇਲੇ ਲਈ ਤੇ ਸਾਨੂੰ ਬੜਾ ਅੱਛਾ ਲੱਗਦਾ, ਤਦ ਹੀ ਮੇਲੇ ਲੱਗਦੇ ਨੇ। ਤੇ ਅੱਜ ਮੈਂ ਸਮਝਦਾ ਕਿ ਜਿੱਥੇ ਤਰਲੋਚਨ ਸਿੰਘ ਸਫਰੀ, ਸਤਵੀਰ ਜੀ ਤੇ ਮਠਾੜੂ ਸਾਹਿਬ, ਰਣਜੋਤ ਸਿੰਘ ਜੀ ਤੇ ਇਹਨਾਂ ਸ਼ਖਸੀਅਤਾਂ ਦਾ ਬੇਟੀ ਮੁਸਕਾਨ ਜੀ, ਮੁਸਕਾਨ ਸ਼ਰਮਾ ਜੀ, ਮੁਸਕਾਨ ਯਾਦਵ ਜੀ ਤੇ ਇਹ ਹੈ ਜੀ ਸਿਆਨ, ਸਾਡਾ ਸਤਿਕਾਰਯੋਗ ਸਿਆਨ ਸਾਹਿਬ ਜਿਹੜੇ ਵਾਈਸ ਪ੍ਰਧਾਨ ਨੇ, ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਆਏ ਨੇ। ਤੁਸੀਂ ਮੇਲੇ ਦੀ ਖਿੱਚ ਦੇਖੋ, ਗੁਰੂਤਾ ਦੇਖੋ, ਇਹ ਇਹਦੇ ਇੱਕ ਚੁੰਬਕ ਦੇਖੋ, ਇਹ ਉੱਥੋਂ ਛੱਡ ਕੇ ਆਏ ਨੇ। ਤੇ ਅੱਜ ਇਹ ਮੇਲਾ ਜਿੱਥੇ ਉਹਨਾਂ ਨੰਨੀਆਂ ਬੇਟੀਆਂ ਦੇ ਨਾਲ ਮਨਾ ਰਹੇ ਆ ਜਿਨ੍ਹਾਂ ਦੀ ਉਮਰ ਤਿੰਨ ਮਹੀਨੇ ਆ, ਚਾਰ ਮਹੀਨੇ ਆ, ਪੰਜ ਮਹੀਨੇ ਆ, ਉਹਨਾਂ ਬੇਟੀਆਂ ਨਾਲ ਮੇਲਾ ਮਨਾਇਆ ਜਾ ਸਵਾ ਸੌ ਬੱਚੀਆਂ ਨੂੰ।
ਕਿੰਨੀਆਂ ਬੱਚਿਆਂ ਨੂੰ ਸਨਮਾਨ ਕੀਤਾ?
ਇਹ ਸਾਡੀਆਂ ਤਿੰਨ, ਵਰਿੰਦਰ ਜੀ ਤੇ ਜਗਜੀਵਨ ਸਿੰਘ ਗਰੀਬ ਅਤੇ ਸਾਡਾ ਸੁਖਵਿੰਦਰ ਸਿੰਘ ਜਗਦੇਵ, ਇਹ ਤਿੰਨ ਮੈਂਬਰੀ ਕਮੇਟੀ ਸੀ, ਨਾਲ ਉਹਨਾਂ ਦੇ ਇੰਦਰਜੀਤ ਮੈਡਮ ਨੇ ਤੇ ਇਹ ਸਾਰਾ ਇਹ ਕਰ ਰਹੇ ਨੇ, ਸਾਰੇ ਪ੍ਰਬੰਧ ਸਾਰਾ ਉਹਨਾਂ ਨੂੰ ਸਨਮਾਨ ਦਾ ਦੇ ਰਹੇ ਨੇ।
ਬਾਬਾ ਜੀ, ਤੀਵਾਂ ਤੀਵਾਂ ਪ੍ਰੋਗਰਾਮ ਆ, ਤੀਹ ਸਾਲ ਹੋ ਗਏ ਚੱਲਦੇ ਨੂੰ ਲਗਾਤਾਰ, ਕਿਵੇਂ ਦਾ ਪਿਆਰ ਲੋਕਾਂ ਦਾ ਮੰਨਦੇ?
ਗੱਲ ਇਹ ਹੈ ਜੀ, ਪਿਆਰ ਆ। ਦੇਖੋ, ਜਦ ਬੱਚੇ ਮਿਲਦੇ ਆ, ਬੱਚੇ ਪਿਆਰ ਕਰਦੇ ਆ, ਤੇ ਮੈਨੂੰ ਨੰਨੀਆਂ ਬੱਚੀਆਂ, ਯਾਰ ਇਹ ਬੱਚੀਆਂ ਨੂੰ ਕਿਤੇ ਅਸੀਂ ਜੰਮਦੀਆਂ ਨੂੰ ਦੁਰਕਾਰਦੇ ਸੀ, ਜੰਮਦੀਆਂ ਨਾਲ ਦਰੈਤ ਕਰਦੇ ਸੀ, ਜੰਮਦੀਆਂ ਨਾਲ ਵਿਤਕਰਾ ਕਰਦੇ ਸੀ। ਅਸੀਂ ਉਹ ਵਿਤਕਰਾ ਨਹੀਂ ਕਰੀਏ, ਅਸੀਂ ਉਹਨਾਂ ਨੂੰ ਸਤਿਕਾਰ ਦਈਏ, ਪਿਆਰ ਦਈਏ।
ਨਾਨਾ ਨਾਨੀ ਦਾ,
ਤੇ ਆਹ ਦੇਖੋ, ਆ ਸਾਡੇ ਇੰਦਰਪਾਲ ਦੇ ਵੀ ਬੇਟੀ ਹੋਈ, ਅਸੀਂ ਉਹਦਾ ਵੀ ਸਨਮਾਨ ਕਰਨਾ ਹੈ।
ਨਾਨਾ ਨਾਨੀ ਤੇ ਦਾਦਾ ਦਾਦੀ ਦਾ ਬੜਾ ਸਨਮਾਨ ਕੀਤਾ ਗਿਆ ਅੱਜ।
ਨਾਨਾ ਨਾਨੀ ਤੇ ਦਾਦਾ ਦਾਦੀ ਇਹ ਸਾਡੇ ਸਮਾਜ ਦਾ ਸਤਿਕਾਰਯੋਗ ਅੰਗ ਨੇ। ਜਿਹੜੇ ਨਾਨਾ ਨਾਨੀ, ਦਾਦਾ ਦਾਦੀ, ਇਹ ਸਤਿਕਾਰ ਨੂੰ ਸਮਝਣਾ। ਨਾਨਾ ਨਾਨੀਆਂ ਜੇ ਦਾਦਾ ਦਾਦੀ ਹੈ ਜਿਹੜੀ, ਉਹਨਾਂ ਨੂੰ ਪੋਤੇ ਪੋਤੀਆਂ ਦੀ, ਦੋਹਤੇ ਦੋਹਤੀਆਂ ਦੀ ਖੁਸ਼ੀ ਹੁੰਦੀ ਹੈ, ਤੇ ਉਹ ਖੁਸ਼ੀ, ਉਹ ਇੱਕ ਮਿਸ਼ਰੀ ਵਰਗਾ ਪਿਆਰ, ਤੇ ਇਹ ਪਿਆਰ ਨੂੰ ਅਸੀਂ ਆਪਣੀਆਂ ਗਲਵੱਕੜੀ 'ਚ ਲਪੇਟੀਏ। ਅਸੀਂ ਮਾਤਾ ਪਿਤਾ ਨੂੰ ਇੰਨਾ ਸਤਿਕਾਰ ਦਈਏ ਤੇ ਕਿ ਤਾਂ ਕਿ ਉਹਨਾਂ ਨੂੰ ਅਹਿਸਾਸ ਹੋਵੇ ਸਾਡੀ ਔਲਾਦ ਇੱਕ ਲਾਇਕ ਔਲਾਦ ਦਾ ਸਬੂਤ ਦਈਏ। ਅੱਜ ਸਮਾਜ 'ਚ ਦੇਖਦੇ ਹਾਂ ਕਈਆਂ ਨੂੰ ਮਾਂ-ਬਾਪ ਦੀ ਰੋਟੀ ਭਾਰੀ ਲੱਗਦੀ ਹੈ। ਉਹ ਲੋਕ ਮੈਂ ਕਹਿੰਦਾ ਦੁਸ਼ਟ ਲੋਕ ਨੇ ਜਿਨ੍ਹਾਂ ਨੂੰ ਮਾਂ-ਬਾਪ ਦੀ ਰੋਟੀ ਭਾਰੀ ਲੱਗਦੀ ਆ, ਜਿਨ੍ਹਾਂ ਦੇ ਜਿਉਂਦਿਆਂ, ਜਿਨ੍ਹਾਂ ਦੇ ਬੱਚਿਆਂ ਦੇ ਜਿਉਂਦਿਆਂ ਤੇ ਮਾਂ-ਬਾਪ ਬਿਰਧ ਆਸ਼ਰਮ 'ਚ ਬੈਠੇ ਨੇ, ਉਹਨਾਂ ਨਾਲੋਂ ਮਾੜਾ ਬੰਦਾ ਕੋਈ ਨਹੀਂ ਹੋ ਸਕਦਾ। ਸਮਾਜ ਦੇ ਵਿੱਚ ਵੀ ਉਹਨਾਂ ਲੋਕਾਂ ਦਾ ਬਾਈਕਾਟ ਹੋਣਾ ਚਾਹੀਦਾ।
ਹਜ਼ਾਰਾਂ ਬੰਦਿਆਂ ਦੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਇੱਥੇ ਅੱਜ।
ਹਾਂਜੀ
ਪ੍ਰਬੰਧ ਵੀ ਲੰਗਰ ਦਾ ਵੀ ਹਜ਼ਾਰਾਂ ਬੰਦਿਆਂ ਲਈ ਕੀਤਾ ਗਿਆ।
ਹਾਂ, ਹਜ਼ਾਰ ਇੱਕ ਹਜ਼ਾਰ ਬੰਦੇ ਦਾ ਲੰਗਰ ਦਾ, ਸਵੇਰੇ ਚਾਹ ਪਕੌੜੇ ਦਾ, ਹੁਣ ਸ਼ਾਮ ਨੂੰ ਕੌਫੀ ਦਾ ਵੀ ਹੈ। ਇਹ ਰਾਣਾ ਜੀ ਨੇ ਸਾਰਿਆਂ ਦਾ ਪ੍ਰਬੰਧ ਕੀਤਾ। ਇਹ ਮੇਲਾ ਇਹ ਨਹੀਂ ਵੀ ਅਗਲਾ ਸਮੋਸਿਆਂ ਵਾਲੀ ਰੇਹੜੀ ਲੱਭਦਾ ਫਿਰੇ, ਇਹ ਮੇਲਾ ਉਹ ਆ, ਸਾਰਾ ਸਮਾਨ ਮਿਲੇਗਾ। ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਧੰਨਵਾਦ, ਤੁਸੀਂ ਵੀ ਯੋਗਦਾਨ ਪਾਉਂਦੇ ਹੋ, ਹਰ ਸਾਲ ਕਵਰ ਕਰਕੇ ਪੂਰੀ ਦੁਨੀਆ 'ਚ ਦਿਖਾਉਂਦੇ ਹੋ। ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ।
ਓਕੇ ਜੀ। ਨਹੀਂ, ਇਹ ਸਵਾਲ ਬਣਾਇਆ, ਕੀ ਕਹਿਣਾ ਚਾਹੋਗੇ?
ਅੱਜ ਮੈਂ ਸੁਖਵਿੰਦਰ ਕੌਰ, ਪ੍ਰੈਜ਼ੀਡੈਂਟ ਜੀਤ ਫਾਊਂਡੇਸ਼ਨ ਔਰ District Governor Association of Lions Club। ਅੱਜ ਬਹੁਤ ਹੀ ਵਧੀਆ ਇਨੀਸ਼ੀਏਟਿਵ ਸੱਭਿਆਚਾਰਕ ਇੱਥੇ ਮੰਚ ਵੱਲੋਂ ਦੀ ਪੰਜਾਬ ਵੱਲੋਂ ਧੀਆਂ ਦਾ ਅ, ਜਿਹੜਾ ਲੋਹੜੀ ਮੇਲਾ ਇੱਥੇ ਲਗਾਇਆ ਗਿਆ ਗੁਰੂ ਨਾਨਕ ਭਵਨ ਦੇ ਵਿੱਚ, ਔਰ ਬਹੁਤ ਹੀ ਵਧੀਆ ਇਨੀਸ਼ੀਏਟਿਵ ਲਿਆ ਗਿਆ ਹੈ ਕਿ ਇੱਥੇ ਸਵਾ ਸੌ ਦੇ ਕਰੀਬ ਲੜਕੀਆਂ ਨੂੰ ਜਿਹੜੀ ਹੈ, ਜੋ ਦੋ ਹਜ਼ਾਰ ਪੱਚੀ ਦੇ ਵਿੱਚ ਜਨਮੀਆਂ ਹੈਗੀਆਂ, ਉਹਨਾਂ ਨੂੰ ਲੋਹੜੀ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੂੰ ਸ਼ਗਨ ਔਰ ਜੋ ਵੀ ਸਮਾਨ ਹੈਗਾ, ਜ਼ਰੂਰਤ ਦਾ ਸਮਾਨ ਉਹਨਾਂ ਨੂੰ ਮੁਹੱਈਆ ਕਰਾਇਆ ਗਿਆ ਹੈ। ਔਰ ਕੇ ਕੇ ਬਾਬਾ ਜੀ ਵੱਲੋਂ ਦੀ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਦੀ ਇਹ ਇਨੀਸ਼ੀਏਟਿਵ ਕਾਫੀ ਸਾਲਾਂ ਤੋਂ ਲਿਆ ਜਾ ਰਿਹਾ ਹੈ। ਤੇ ਅਮ, ਅ, ਕਿਉਂਕਿ ਦੇਖੋ, ਲੜਕੇ ਔਰ ਲੜਕੀਆਂ ਦੇ ਵਿੱਚ ਕੋਈ ਵੀ ਆਪਾਂ ਨੂੰ ਫਰਕ ਨਹੀਂ ਕਰਨਾ ਚਾਹੀਦਾ। ਅੱਜ ਲੜਕੀਆਂ ਹਰ ਫੀਲਡ ਦੇ ਵਿੱਚ ਅੱਗੇ ਹੈਗੀਆਂ ਨੇ। ਗੁਰੂਆਂ, ਪੀਰਾਂ, ਪੈਗੰਬਰਾਂ ਨੂੰ ਜਨਮ ਦੇਣ ਵਾਲੀ ਜਿਹੜੀ ਹੈ ਇੱਕ ਔਰਤ ਕਦੀ ਵੀ ਕਿਸੇ ਤੋਂ ਘੱਟ ਨਹੀਂ ਹੋ ਸਕਦੀ। ਤੇ ਮੇਰਾ ਇੱਕ ਇਹ ਕਹਿਣਾ ਹੈਗਾ ਤੇ ਜਦੋਂ ਲੜਕੀ ਜਨਮ ਲੈਂਦੀ ਹੈ ਤੇ ਆਪਾਂ ਅ, ਆਪਣੇ ਚਿਹਰੇ ਦੇ ਉੱਤੇ ਉਹ ਮੁਸਕਾਨ ਕਿਉਂ ਨਹੀਂ ਆਉਂਦੀ ਜਿਹੜੀ ਇੱਕ ਲੜਕੇ ਦੇ ਵਕਤ ਦੇ ਉੱਤੇ ਆਉਂਦੀ ਹੈਗੀ ਹੈ?
ਤੇ ਅੱਜ ਬੱਚੇ ਜਿਹੜੇ ਹੈਗੇ ਸੀ, ਬਲਾਈਂਡ ਬੱਚਿਆਂ ਨੇ ਵੀ ਭਾਗ ਲਿਆ ਸੀ, ਉਹਨਾਂ ਨੇ ਵੀ ਅੱਜ ਬਹੁਤ ਆਪਣੇ।
ਅੱਜ ਦੇਖੋ, ਇੱਥੇ ਸਪੈਸ਼ਲ ਜਿਹੜੇ ਬਲਾਈਂਡ ਸਕੂਲ ਦੇ ਬੱਚੇ, ਉਹਨਾਂ ਨੇ ਵੀ ਸ਼ਬਦ ਗਾਇਆ ਔਰ ਜੀਤ ਕਨਵੈਂਟ ਸਕੂਲ ਸਲਮ ਏਰੀਆ ਦੇ ਬੱਚਿਆਂ ਨੇ ਵੀ ਇੱਥੇ ਰੰਗਾ ਰੰਗ ਜਿਹੜਾ ਹੈ ਲੋਹੜੀ ਦੇ ਭੰਗੜਾ ਔਰ ਡਾਂਸ ਉਹਨਾਂ ਨੇ ਕੀਤਾ ਹੈਗਾ ਆ। ਔਰ ਕਿਉਂਕਿ ਇਹਨਾਂ ਨੂੰ ਅਸੀਂ ਪੜ੍ਹਾ ਰਹੇ ਹੈਗੇ ਆ ਔਰ ਇਹਨਾਂ ਨੂੰ ਸਟੇਜ ਦੇਣ ਦੀ ਕੋਸ਼ਿਸ਼ ਕਰੀਦੀ ਹੁੰਦੀ ਹੈ ਕਿ ਤੁਸੀਂ ਕਿਸੇ ਤੋਂ ਘੱਟ ਨਹੀਂ। ਅੱਜ ਉਹ ਹੋਣਹਾਰ ਬੱਚੀਆਂ ਜਿਹੜੀਆਂ ਆਰਥਿਕ ਤੌਰ ਤੇ ਕਮਜ਼ੋਰ ਹੈਗੀਆਂ ਨੇ, ਅੱਜ ਉਹਨਾਂ ਨੂੰ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਇੱਥੇ ਸਟੇਜ ਮਿਲੀ ਹੈਗੀ ਹੈ ਔਰ ਉਹਨਾਂ ਨੇ ਸਭ ਦਾ ਦਿਲ ਮੋਹਿਆ ਹੈਗਾ ਹੈ। ਔਰ ਉਹਨਾਂ ਨੂੰ ਆਪ ਉੱਠ ਕੇ ਜਿਹੜੇ ਇੱਥੇ ਆਏ ਹੋਏ ਸੀਗੇ, ਉਹਨਾਂ ਨੇ ਗਿਫਟਸ ਦਿੱਤੇ ਹੈਗੇ ਨੇ। ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਮੁਬਾਰਕਾਂ। ਆਓ ਰਲ ਕੇ ਆਪਾਂ ਆਪਣੇ ਵਿਰਸੇ ਨੂੰ ਔਰ ਆਪਣੇ ਸੱਭਿਆ ਨੂੰ ਜਿੰਦਾ ਰੱਖੀਏ। Happy Lohri all of you.
ਚਾਰ ਮੇਲੇ ਵਿੱਚ ਆਏ, ਇੱਥੇ ਬਹੁਤ ਖੁਸ਼ੀ ਹੋਈ। ਮੁੰਡਿਆਂ ਤੇ ਧੀ ਧੀਆਂ ਵਿੱਚ ਕੋਈ ਫਰਕ ਨਹੀਂ ਕੀਤਾ। ਕੁੜੀਆਂ ਦੀ ਅੱਜ ਲੋਹੜੀ ਬਾਲੀ ਜਾਣੀ ਹੈ ਸ਼ਾਮ ਨੂੰ। ਅਸੀਂ ਹੁਣ ਇੱਥੇ ਬਹੁਤ ਇੰਜੋਏ ਕੀਤਾ ਕਿ ਕੇ ਕੇ ਬਾਵਾ ਜੀ ਨੇ ਧੀਆਂ ਅਤੇ ਪੁੱਤਾਂ ਵਿੱਚ ਫਰਕ ਹੀ ਮਿਟਾ ਦਿੱਤਾ। ਅੱਜ ਧੀਆਂ ਦੀ ਲੋਹੜੀ ਬਾਲ ਕੇ ਸਾਰਿਆਂ ਨੂੰ ਖੁਸ਼ੀ ਦਾ ਮਹਿਸੂਸ ਕਰਾਈ ਹੈ। ਅਸੀਂ ਸਾਰੀਆਂ ਅੱਜ ਧੀਆਂ ਉਹਨਾਂ ਦੇ ਵਿਹੜੇ ਵਿੱਚ ਖੁਸ਼ੀ ਮਨਾਉਣ ਲਈ, ਲੋਹੜੀ ਮਨਾਉਣ ਲਈ ਆਈਆਂ। Thank you.
ਇੱਧਰ ਲੋਹੜੀ ਦੇ ਫੰਕਸ਼ਨ ਗਾਣੇ ਚਾਹੀਦੇ, ਧੀਆਂ ਨੂੰ ਪਿਆਰ ਮਿਲਣਾ ਚਾਹੀਦਾ। ਦੇਖੋ, ਜਿੱਦਾਂ ਅੱਗੇ ਅੱਗੇ ਮੁੰਡੇ ਕਰਦੇ ਸੀ, ਉਹ ਕੁੜੀਆਂ ਦੀ ਲੋਹੜੀ।
ਹਾਂਜੀ। ਹਾਂ, ਇਹਨਾਂ ਨੇ ਸਾਰਿਆਂ ਨੂੰ ਮੈਸੇਜ ਦਿੱਤਾ ਕਿ ਸਾਰਿਆਂ ਨੂੰ ਲੋਹੜੀ 'ਤੇ ਬੱਚੇ ਮੁੰਡਿਆਂ ਦੀ ਛੱਡ ਕੇ ਧੀਆਂ ਦੀ ਲੋਹੜੀ ਜ਼ਰੂਰ ਮਨਾਉਣੀ ਚਾਹੀਦੀ ਹੈ। ਧੀਆਂ ਵੀ ਸਮਾਜ ਦਾ ਹਿੱਸਾ ਨੇ ਅਤੇ ਇਹਨਾਂ ਨੇ ਹਿੱਸੇ ਉਹਨੂੰ ਫਰਕ ਨੂੰ ਮਿਟਾ ਦਿੱਤਾ। ਅਤੇ ਕੇ ਕੇ ਜੀ ਨੂੰ ਬਹੁਤ ਬਹੁਤ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਅਤੇ ਉਹਨਾਂ ਦੇ ਸਦਕਾ ਅੱਜ ਸਾਰੀਆਂ ਧੀਆਂ ਉਹਨਾਂ ਦੇ ਵਿਹੜੇ ਵਿੱਚ ਪੰਜਾਬੀ ਸੱਭਿਆਚਾਰ ਦੇ ਮਾਲਵਾ ਸੱਭਿਆਚਾਰ 'ਚ ਮਨਾਉਣ ਲਈ ਆਈਆਂ। Thank you.
ਮੇਲਾ ਵੀ ਸਵੇਰ ਦਾ ਮੇਲਾ ਚਾਲੂ ਹੋਇਆ ਸੀ, ਹੁਣ ਖਤਮ ਪਿਆ ਹੈ, ਕਿੱਦਾਂ?
ਦੇਖੋ, ਮਾਲਵਾ ਸੱਭਿਆਚਾਰ ਮੰਚ ਮੇਲਾ ਜਿਹੜਾ ਮੁੱਲਾਂਪੁਰ ਤੋਂ ਚੱਲ ਕੇ ਆਹਲਕਾ, ਨਗਰ ਕੀ, ਦੱਖਣੀ ਕੀ, ਬਹੁਤ ਥਾਵਾਂ 'ਤੇ ਅਲੱਗ ਅਲੱਗ ਜਗ੍ਹਾ 'ਤੇ ਹੁੰਦੇ ਹੋਏ ਅੱਜ ਗੁਰੂ ਨਾਨਕ ਭਵਨ ਦੇ ਵਿੱਚ ਤੀਹਵਾਂ ਲੋ ਲੋਹੜੀ ਮੇਲਾ ਲਗਾਇਆ ਗਿਆ। ਇਹਦੇ ਮੁੱਖ ਪ੍ਰਬੰਧਕ ਸ਼੍ਰੀ ਕ੍ਰਿਸ਼ਨ ਕੁਮਾਰ ਬਾਵਾ ਜੀ, ਰਾਣਾ ਝਾਂਡੇ ਜੀ ਅਤੇ ਸਮੁੱਚੀ ਟੀਮ ਸਾਰੀ ਨੇ। ਮੈਂ ਕਈਆਂ ਕਈਆਂ ਦਾ ਨਾਮ ਲਵਾਂ, ਲੇਕਿਨ ਮੇਲੇ ਦੇ ਜਿਹੜੇ ਹਰੇਕ ਪੁਰਾਣੇ ਤੀਹ ਸਾਲ ਤੋਂ ਨਾਲ ਜੁੜੇ ਨੇ ਸਾਹਮਣੇ, ਕੋਈ ਬਾਹਰ ਆ, ਕੋਈ ਕਿੱਥੇ ਆ, ਲੇਕਿਨ ਅੱਜ ਉਹਨਾਂ ਬੁਲੰਦੀਆਂ ਨੂੰ ਛੂੰਹਦਾ ਹੋਇਆ ਤੀਹ ਸਾਲ ਹੋ ਗਏ। ਅੱਜ ਜੋ ਬੱਚਿਆਂ ਨੂੰ ਪਿਆਰ ਅਤੇ ਸਤਿਕਾਰ ਅਤੇ ਨਾਲ ਨਾਲ ਇਹਨੂੰ ਦੇਖਦੇ ਹੋਏ ਮੇਲੇ ਦੇ ਅੱਜ ਕੁੜੀਆਂ ਦੇ ਹੋਰਾਂ ਦੀਆਂ ਜਿਹੜੀਆਂ ਵੱਖ ਵੱਖ ਪ੍ਰੋਗਰਾਮਾਂ ਦੇ ਵਿੱਚ ਅਤੇ ਲੋਹੜੀ ਮਨਾਈ ਜਾਂਦੀ ਆ। ਅੱਜ ਦੇ ਇਸ ਦਿਨ 'ਤੇ ਮੈਂ ਸਮੁੱਚੀ ਮਾਲਵਾ ਸਭ ਸੱਭਿਆਚਾਰ ਟੀਮ ਨੂੰ ਸੌ ਸੁਗਾਤਾਂ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਵੀ ਆਓ ਸਾਰੇ ਤੋਂ ਜਦੋਂ ਵੀ ਕੋਈ ਸੱਦਾ ਹੁੰਦਾ ਜਾਂ WhatsApp ਰਾਹੀਂ ਹੁੰਦਾ, ਜੋ ਸੋਸ਼ਲ ਮੀਡੀਆ ਦਾ ਹੁੰਦਾ, ਕਈ ਵਾਰ ਸੱਦੇ ਨੂੰ ਕਹਿਣ ਨੂੰ ਹੁੰਦਾ, ਲੇਕਿਨ ਇਹ ਹਰੇਕ ਹੀ ਪ੍ਰਧਾਨ ਆ, ਹਰੇਕ ਹੀ ਇਹਦਾ ਮੇਲੇ ਦਾ ਇੱਕ ਹਿੱਸਾ ਵਾ। ਆਪਣਾ ਹਿੱਸਾ, ਆਪਣਾ ਮੇਲਾ ਸਮਝ ਕੇ ਇਸ ਮੇਲੇ ਨੂੰ ਆਪਾਂ ਅੱਗੇ ਵਧਾਈਏ। ਇਹ ਖੁਸ਼ੀ ਖੁਸ਼ੀ ਹੁੰਦੇ ਹੁਣ ਧੂਣੀ ਬਾਲੀ ਜਾਣੀ ਆ ਅਤੇ ਉਹ ਧੂਣੀ ਬਾਲ ਕੇ ਤੋਂ ਬਾਅਦ ਸਾਰੇ ਰਲ ਮਿਲ ਕੇ ਅਗਲੇ ਸਾਲ ਦੀਆਂ ਗਾਹਾਂ ਇੱਦਾਂ ਸੁੱਖਾਂ ਮੰਗਦੇ ਹੋਏ ਸਾਡੇ ਦੇਸ਼ ਦੇ ਪੰਜਾਬ ਦੇ ਵਿੱਚ ਤਰੱਕੀ ਆਵੇ, ਪਰਮਾਤਮਾ ਕਿਰਪਾ ਕਰੇ, ਇੱਦਾਂ ਦਿਨ ਤਿਉਹਾਰ ਲੱਗਦੇ ਰਹਿਣ, ਸਾਰਿਆਂ 'ਤੇ ਰਜਾਈਆਂ ਚੜ੍ਹਦੀ ਕਲਾ 'ਚ ਰਹਿਣ। ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹੋਏ ਇਹ ਪਰਮਾਤਮਾ ਕਰੇ ਅਗਲਾ ਇਕੱਤੀਵਾਂ ਮੇਲਾ ਧੂਮ ਧਾਮ ਧੜੱਕੇ ਨਾਲ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਮਾਲਵਾ ਸੱਭਿਆਚਾਰ ਮੰਚ ਵੱਲੋਂ ਤੀਵਾਂ ਤੀਵਾਂ ਹੀ ਧੀਆਂ ਦਾ ਲੋਹੜੀ ਮੇਲਾ ਮਨਾਇਆ ਗਿਆ। ਬਹੁਤ ਹੀ ਸਲਾਹੁਣਯੋਗ ਆ ਜਿਹੜਾ ਕ੍ਰਿਸ਼ਨ ਕੁਮਾਰ ਬਾਵਾ ਜੀ ਵੱਲੋਂ ਬਹੁਤ ਹੀ ਅਣਥੱਕ ਮਿਹਨਤ ਕਰਕੇ ਇਹ ਪ੍ਰੋਗਰਾਮ ਕੀਤਾ ਜਾਂਦਾ। ਉਹਨਾਂ ਦੀਆਂ ਮੇ ਦੋ ਮਹੀਨੇ ਤੋਂ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ ਅਤੇ ਇਹ ਇੱਕ ਸੰਸਾਰ ਨੂੰ ਸੇਧ ਦਿੱਤੀ ਜਾਂਦੀ ਹੈ ਕਿ ਤੁਸੀਂ ਮੁੰਡਿਆਂ ਨੂੰ ਹੀ ਨਹੀਂ, ਧੀਆਂ ਦੀ ਲੋਹੜੀ ਵੀ ਮਨਾਓ, ਤਾਂ ਜੋ ਧੀਆਂ ਅੱਗੇ ਆ ਕੇ ਪ੍ਰੋਤਸਾਹਿਤ ਹੋਣ ਅਤੇ ਆਪਣੇ ਪੜ੍ਹਾਈ ਦੇ ਵਿੱਚ ਹੀ ਨਹੀਂ, ਹੋਰ ਵੀ ਕਿੱਤਿਆਂ ਦੇ ਵਿੱਚ ਅੱਗੇ ਆਉਣ। ਤਾਂ ਮੈਂ ਇਸ ਮੌਕੇ ਦੇ ਉੱਤੇ ਪੂਰੇ ਸੰਸਾਰ ਵਿੱਚ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਅਤੇ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਮੁੰਡਿਆਂ ਦੇ ਨਾਲ ਨਾਲ ਧੀਆਂ ਦੀ ਲੋਹੜੀ ਵੀ ਮਨਾਇਆ ਕਰੋ। Thank you.
ਪੈਰ ਜਿੰਨੀ ਸਾਊਂਡ ਕਰੇ ਝਾਂਜਰ ਵੇ ਪੈਰ ਦੀ, ਕਿੰਗ ਹਲੇ ਕੋਈ ਨਾ ਕੋਈ ਨਾ ਵੇ ਸ਼ਹਿਰ ਦੀ। ਪੈਰ ਜਿੰਨੀ ਸਾਊਂਡ ਕਰੇ ਝਾਂਜਰ ਵੇ ਪੈਰ ਦੀ, ਕਿੰਗ ਹਲੇ ਕੋਈ ਨਾ ਕੋਈ ਨਾ ਵੇ ਸ਼ਹਿਰ ਦੀ। ਹੁਸਨ ਕਮਾਲ ਵੇ, ਆਉਂਦੇ ਆ ਭੁਚਾਲ ਵੇ, ਟੋਰ ਤੇ ਟੋਰ ਨੇ ਆ ਦੁਨੀਆ ਹਿਲਾਈ। ਟੌਪ ਦਾ ਪਰਾਂਦਾ ਲਾਹੌਰ ਤੋਂ ਲਿਆਂਦਾ, ਕੋਬਰੇ ਜਿਹੀ ਗੁੱਤ ਵਿੱਚ ਫਿਰਦੀ ਆਂ ਪਾਈ। ਜੁੱਤੀਆਂ ਬਰਾਉਨ ਨੱਚੇ ਉਂਗਲਾਂ ਤੇ ਕਾਉਨ, ਮੁੰਡੇ ਟੌਪ ਟੌਪ ਦੇ ਮੈਂ ਪਿੱਛੇ ਫਿਰਦੀ ਆਂ ਲਾਈ। ਹੋ।